Bhraava Di Hatti channel ਤੇ ਤੁਹਾਡਾ ਸਵਾਗਤ ਹੈਗਾ। ਵੀਡੀਓ ਨੂੰ ਅੰਤ ਤੱਕ ਦੇਖੋ ਜੀ। ਚੁੰਨੀਆਂ ਡਾਈ ਕਰਾਉਣ ਵਾਸਤੇ ਚਿੱਟੇ ਰੰਗ ਦੀਆਂ ਸਾਰੀਆਂ ਵੈਰਾਈਟੀਆਂ ਆ ਚੁੱਕੀਆਂ ਜੀ। ਚਿੱਟੀ ਚੁੰਨੀ ਸਾਰੀ ਵੈਰਾਈਟੀ ਆ ਗਈ ਜੀ। ਡਾਈ ਕਰਾਉਣ ਵਾਸਤੇ ਲੈਣੀ ਹੈ ਕਿਸੇ ਨੇ, ਸਾਰੇ ਮੇਲ ਦੀਆਂ ਚੁੰਨੀਆਂ ਪਹੁੰਚ ਚੁੱਕੀਆਂ ਨੇ ਆਪਣੇ ਕੋਲੇ। ਕੋਟਾ ਡੋਰੀਆ ਦੀ ਚੁੰਨੀ ਹੈ, ਪੂਰੇ ਵੱਡੇ ਸਾਈਜ਼ ਦੀ ਹੈ ਜੀ, ਲੈਸ ਵਾਲੀ ਚੁੰਨੀ ਹੈ। ਸਿਰਫ ਸੌ ਰੁਪਏ ਦੀ ਕਰਤੀ ਜੀ ਆਪਾਂ ਨੇ ਇਹ। ਸੌ ਰੁਪਏ ਦੇ ਵਿੱਚ Bhraava Di Hatti ਦਿੱਤੇ ਜੀ। ਮਾਰਕੀਟ 'ਚ ਵਿਕੇ ਡੇਢ ਸੌ ਦੀ, ਵਿਕੇ ਇੱਕ ਸੌ ਅੱਸੀ ਦੀ, ਸਾਡਾ ਰੇਟ ਸਿਰਫ ਸੌ ਰੁਪਏ ਹੈ ਜੀ ਇਹ। ਸੌ ਰੁਪਏ ਦੇ ਵਿੱਚ ਕੋਟਾ ਡੋਰੀਆ ਦੀ ਚੁੰਨੀ, ਕਾਟਨ ਦੀ ਕੋਟਾ ਡੋਰੀਆ, ਕੋਟਨ ਕੋਟਾ ਡੋਰੀਆ, ਪੂਰੇ ਵੱਡੇ ਸਾਈਜ਼ ਦੀ ਚੁੰਨੀ ਹੈ ਜੀ। ਆ ਦੇਖੋ ਜੀ, ਕਾਟਨ ਦਾ ਕੋਟਾ ਡੋਰੀਆ ਇਹ ਬਿਲਕੁਲ ਉਹ ਕੁੜੀਆਂ ਵਾਲੀ ਕੁਆਲਿਟੀ ਆ ਗਈ, ਜਿਵੇਂ ਸਿਆਣੀਆਂ ਵਾਸਤੇ ਲੈਣਾ ਕੋਈ, ਡਾਈ ਕਰਾਉਣ ਵਾਸਤੇ ਵਧੀਆ ਦੁਪੱਟਾ। ਇਹ ਵੀ ਡੇਢ ਸੌ ਰੁਪਏ ਦਾ ਕਰਤਾ ਜੀ। ਡੇਢ ਸੌ ਰੁਪਏ ਦੇ ਵਿੱਚ Bhraava Di Hatti ਦੇ ਉੱਤੇ ਸੇਲ ਚੱਲੀ ਜਾਂਦੀ ਹੈ ਜੀ ਹਰ ਕਿਸਮ ਦੀ ਚੁੰਨੀਆਂ ਦੀ। ਸੇਮੀ ਸ਼ਿਫੋਨ, ਸੇਮੀ ਪਿਓਰ ਦਾ ਦੁਪੱਟਾ ਜੀ, ਸੇਮੀ ਪਿਓਰ ਦਾ ਦੁਪੱਟਾ ਸਿਰਫ ਸੌ ਰੁਪਏ ਦਾ ਕਰਤਾ ਜੀ ਇਹ। Bhraava Di Hatti ਤੇ ਸੇਲ ਮੇਲਾ ਚੱਲੀ ਜਾਂਦਾ ਜੀ। ਚਲੂਨ ਦਾ ਦੁਪੱਟਾ, ਚਲੂਨ ਦਾ ਦੁਪੱਟਾ ਸਿਰਫ ਡੇਢ ਸੌ ਰੁਪਏ ਦਾ ਕਰਤਾ ਜੀ। ਡੇਢ ਸੌ ਦੇ ਵਿੱਚ ਚਲੂਨ ਦਾ ਦੁਪੱਟਾ, ਜਿੰਨੇ ਮਰਜ਼ੀ ਪੀਸ ਲੈ ਸਕਦੇ ਹੋ ਜੀ। ਇਹ ਢਾਈ ਮੀਟਰ ਦਾ ਦੁਪੱਟਾ ਹੋਊਗਾ ਸਾਰਾ। ਟੈਵੀ ਦਾ ਦੁਪੱਟਾ ਹੈ ਜੀ ਇਹ, ਡਾਈ ਕਰਾ ਕੇ ਬਹੁਤ ਵਧੀਆ ਟਾਈ ਵੀ ਬਣਦੀ ਹੈ ਜੀ। ਚਲੂਨ ਦਾ ਦੁਪੱਟਾ ਜੀ, ਅੱਜ ਕੱਲ੍ਹ ਜਿਵੇਂ ਨਾ ਫਰੈਂਡੀ ਵਗੈਰਾ ਚੱਲਦੇ ਉਹਨਾਂ ਨਾਲ ਡਾਈ ਕਰਾਉਣ ਵਾਸਤੇ ਚੱਲਦਾ ਜੀ ਚਲੂਨ ਦਾ ਦੁਪੱਟਾ, ਰੇਸ਼ਮੀ ਉਸ ਦੀ ਚਮਕ ਬਣਦੀ ਹੈ ਇਹਦੇ ਮਿਚਕਰੀ। ਸਿਰਫ ਡੇਢ ਸੌ ਦਾ ਕਰਤਾ ਜੀ ਇਹ। ਟੈਵੀ ਦਾ ਦੁਪੱਟਾ ਜੀ ਇਹ, ਢਾਈ ਮੀਟਰ ਦਾ ਦੁਪੱਟਾ ਹੋਊਗਾ ਟੈਵੀ ਦਾ, ਡਾਈ ਕਰਾ ਕੇ ਬਹੁਤ ਵਧੀਆ ਕੁਆਲਿਟੀ ਬਣਦੀ ਹੈ ਜੀ ਇਹਦੀ। ਸਿਰਫ ਡੇਢ ਸੌ ਦਾ ਕਰਤਾ ਜੀ ਇਹ। ਡੇਢ ਸੌ ਦੇ ਵਿੱਚ Bhraava Di Hatti ਦੇ ਉੱਤੇ ਸੇਲ ਚੱਲੀ ਜਾਂਦੀ ਹੈ ਜੀ ਸੇਲ। ਨੈੱਟ ਦੇ ਉੱਤੇ ਕਢਾਈ ਵਾਲਾ ਜੀ, ਨੈੱਟ ਤੇ ਕਢਾਈ ਸਿਰਫ ਸੌ ਰੁਪਏ ਦਾ ਕਰਤਾ ਜੀ ਇਹ। ਸੌ ਰੁਪਏ ਦੇ ਵਿੱਚ ਦੁਪੱਟਾ ਹੈ, ਨੈੱਟ ਦੇ ਉੱਤੇ ਕਢਾਈ ਹੈ ਜੀ, ਪੂਰਾ ਵਧੀਆ ਭਾਰੀ ਦੁਪੱਟਾ ਹੈਗਾ, ਸੋਹਣਾ ਬਣਿਆ ਹੋਇਆ ਦੁਪੱਟਾ, ਕੁੜੀਆਂ ਵਾਲੀ ਕੁਆਲਿਟੀ ਹੈ ਜੀ ਬਿਲਕੁਲ। ਮਸਲੀਨ ਦਾ ਜੀ, ਬਿਲਕੁਲ ਪਿਓਰ ਮਸਲੀਨ ਜੀ, ਰੇਸ਼ਮ ਵਰਗਾ ਕੱਪੜਾ ਹੈਗਾ ਜੀ, ਬਿਲਕੁਲ ਪਿਓਰ ਮਸਲੀਨ ਦਾ ਢਾਈ ਮੀਟਰ ਦਾ ਦੁਪੱਟਾ ਜੀ। ਆਹ ਦੇਖੋ ਜੀ, ਢਾਈ ਮੀਟਰ ਦਾ ਦੁਪੱਟਾ ਜੀ ਪਿਓਰ ਮਸਲੀਨ ਦਾ, ਸਿਰਫ ਦੋ ਸੌ ਰੁਪਏ ਦਾ ਕਰਤਾ ਜੀ ਇਹ ਸੇਲ ਮੇਲੇ ਦੇ ਉੱਤੇ ਜੀ। Bhraava Di Hatti ਦੇ ਉੱਤੇ ਹਰ ਕਿਸਮ ਦੇ ਦੁਪੱਟਿਆਂ ਦਾ ਸੇਲ ਮੇਲਾ ਚੱਲੀ ਜਾਂਦਾ ਜੀ। ਸਿਰਫ ਢਾਈ ਸੌ ਦਾ ਕਰਤਾ ਜੀ ਇਹ।
ਚੈੱਕ ਦੇ ਉੱਤੇ ਬਰਬਰੀ ਵਾਲਾ ਦੁਪੱਟਾ ਜੀ, ਪੂਰਾ ਵੱਡੇ ਸਾਈਜ਼ ਦਾ ਜੀ, ਢਾਈ ਮੀਟਰ ਸਾਈਜ਼ ਦਾ ਇਹ। ਸਿਰਫ ਢਾਈ ਸੌ ਦਾ ਕਰਤਾ ਜੀ ਇਹ। ਮਾਰਕੀਟ 'ਚ ਵਿਕੇ ਸਾਢੇ ਤਿੰਨ ਸੌ ਦਾ, ਵਿਕੇ ਚਾਰ ਸੌ ਦਾ, ਸਾਡਾ ਰੇਟ ਸਿਰਫ ਢਾਈ ਸੌ ਰੁਪਇਆ ਕਰਤਾ ਜੀ। ਡਿਜ਼ਾਈਨ ਚਾਹੇ ਇਹਦੇ ਵਿੱਚ ਲਾਈਨਿੰਗ ਵਾਲਾ ਲੈ ਲਓ, ਲਾਈਨਿੰਗ ਵੀ ਮਿਲ ਜੂ, ਚੈੱਕ ਵੀ ਮਿਲ ਜੂ। ਬਰੀਕ ਬਰੀਕ ਲਾਈਨਿੰਗ ਵੀ ਹੈਗਾ, ਚੈੱਕ ਵੀ ਹੈਗਾ ਜੀ। ਸਿਰਫ ਢਾਈ ਸੌ ਦੇ ਵਿੱਚ Bhraava Di Hatti ਦੇ ਉੱਤੇ ਹਰ ਕਿਸਮ ਦੇ ਦੁਪੱਟਿਆਂ ਦਾ ਸੇਲ ਚੱਲੀ ਜਾਂਦੀ ਹੈ ਜੀ। ਔਰਗੈਂਜਾ ਦਾ ਦੁਪੱਟਾ, ਔਰਗੈਂਜਾ ਜਿਵੇਂ ਅੱਜ ਕੱਲ੍ਹ ਰੇਸ਼ਮੀ ਸੂਟਾਂ ਡਾਈ ਕਰਾਉਣ ਵਾਸਤੇ ਚੱਲਦੇ ਆ ਜੀ, ਕੁੜੀਆਂ ਵਾਲੀ ਕੁਆਲਿਟੀ ਹੈ ਜੀ ਬਿਲਕੁਲ। ਇਹ ਢਾਈ ਮੀਟਰ ਦਾ ਦੁਪੱਟਾ ਹੋਊਗਾ ਜੀ ਪੂਰਾ, ਸਿਰਫ ਡੇਢ ਸੌ ਦੇ ਗੱਤਾ ਜੀ ਇਹ। ਡੇਢ ਸੌ ਦੇ ਵਿੱਚ ਔਰਗੈਂਜਾ ਦਾ ਦੁਪੱਟਾ ਜੀ। ਸਾਰੇ ਦੁਪੱਟਿਆਂ ਦੀ ਵੈਰਾਈਟੀ ਫੁੱਲ ਪਹੁੰਚੀ ਹੋਈ ਹੈ ਜੀ, ਜਿੰਨੇ ਮਰਜ਼ੀ ਦੁਪੱਟੇ ਲੈ ਸਕਦੇ ਹੋ ਜੀ। ਇੱਕ ਨਾਲ ਦੇ ਚਾਹੇ ਦਸ ਵੀਹ ਦੁਪੱਟੇ, ਪੰਜਾਹ ਦੁਪੱਟੇ, ਜਿੰਨੇ ਮਰਜ਼ੀ ਲੈ ਸਕਦੇ ਹੋਗੇ। Bhraava Di Hatti ਦੇ ਉੱਤੇ ਸੇਲ ਚੱਲੀ ਜਾਂਦੀ ਹੈ ਜੀ। Bhraava Di Hatti, bus stand road, Maur Mandi.